ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਤੇ ਅੱਜ ਆਪਾਂ ਜਿਹੜੀ ਇਹ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਕਿ ਆਪਣੀ ਫਸਲ ਆ ਜਿਹੜੀ ਕਣਕ, ਮੁੱਖ ਫਸਲ ਹੈ ਇਹਨਾਂ ਦਿਨਾਂ ਦੀ, ਤੇ ਇਹਦਾ ਜਿਹੜਾ ਝਾੜ ਵੀ ਆਪਣਾ ਚੰਗਾ ਹੋਵੇ ਤੇ ਆਪਣੀ ਜਿਹੜੀ ਫਸਲ ਹੈ ਉਹ ਵੀ ਪੂਰੀ ਘੈਂਟ ਹੋਵੇ। ਤੇ ਜ਼ਿਆਦਾਤਰ ਕਿਸਾਨ ਭਰਾ ਕਮੈਂਟਾਂ 'ਚ ਵੀ ਜਾਂ ਜ਼ਿਆਦਾਤਰ ਵੀਡੀਓ ਵੀ ਹੁਣ ਇਸੇ ਰਿਲੇਟਡ ਚੱਲਦੇ ਆ ਵੀ ਆਪਾਂ ਜਿਹੜਾ ਫਸਲ ਦਾ ਉਹ ਝਾੜ ਕਿਵੇਂ ਵਧਾਈਏ ਜਾਂ ਆਪਣਾ ਝਾੜ ਹੈ ਜਿਹੜਾ ਵੀਹ ਪਲੱਸ ਕਿਵੇਂ ਆਵੇ, ਵਧੀਆ ਝਾੜ ਆਵੇ। ਚਲੋ ਕਹਿਣ ਦਾ ਮਤਲਬ ਹਰ ਇੱਕ ਕਿਸਾਨ ਨੂੰ ਇੱਕ ਆਸ ਹੁੰਦੀ ਹੈ ਵੀ ਆਪਣਾ ਝਾੜ ਹੈ ਜਿਹੜਾ ਪੂਰਾ ਵਧੀਆ ਆਵੇ, ਪਰ ਉਹਦੇ ਲਈ ਜਿਹੜੀਆਂ ਧਿਆਨ ਰੱਖਣ ਯੋਗ ਗੱਲਾਂ ਇਹਨਾਂ ਦਿਨਾਂ ਦੇ ਵਿੱਚ ਉਹ ਆਪਾਂ ਤੁਹਾਨੂੰ ਦੱਸਣੇ ਆ ਕਿ ਆਪਾਂ ਤੁਸੀਂ ਝਾੜ ਆ ਜਿਹੜਾ ਉਹ ਕਣਕ ਦਾ ਕਿਵੇਂ ਵਧਾ ਸਕਦੇ ਆ। ਇਹ ਵੀ ਨਹੀਂ ਹੈ ਕਿ ਬਾਈ ਆਪਾਂ ਤੁਹਾਨੂੰ ਕੋਈ ਖਰਚੀਲੇ ਪ੍ਰੋਡਕਟ ਦੱਸਣੇ ਆ ਜਾਂ ਬਹੁਤ ਜ਼ਿਆਦਾ ਪੈਕਟਾਂ ਵਾਲਾ ਸਮਾਨ ਦੱਸਣਾ, ਉਹ ਚੀਜ਼ ਤੇ ਆਪਾਂ ਪਹਿਲਾਂ ਤੋਂ ਖਿਲਾਫ ਹੈ, ਨਾ ਆਪਾਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰਕੇ ਆਪਾਂ ਪਵਾਉਂਦੇ ਹਾਂ ਇਹ ਚੀਜ਼ਾਂ। ਤੇ ਬਸ ਗੱਲ ਜਿਹੜੀ ਆਪਾਂ ਕਰਨੀ ਉਹ ਹੈਗੀ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਪਾਂ ਧਿਆਨ ਰੱਖਣਾ ਤੇ ਜਿਹੜਾ ਕਣਕ ਬਾਰੇ ਪ੍ਰੋਪਰ ਜਾਣਕਾਰੀ ਹੈ ਵੀ ਕਿਹੜੀਆਂ ਸਟੇਜਾਂ ਵਿੱਚ ਕਿਹੜੀ ਚੀਜ਼ ਦਾ ਆਪਾਂ ਧਿਆਨ ਰੱਖਣਾ ਤੇ ਕਿਹੜੀਆਂ ਸਟੇਜਾਂ ਹੁੰਦੀਆਂ ਕਣਕ ਦੇ ਵਿੱਚ। ਤੇ ਜਿਹੜੀ ਆਪਣਾ ਕਣਕ ਹੈ ਇਹਦੇ 'ਚ ਪਹਿਲੀ ਸਟੇਜ ਜਿਹੜੀ ਹੁੰਦੀ ਆ ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਉਹ ਜਰਮੀਨੇਸ਼ਨ ਦੀ ਹੁੰਦੀ ਆ, ਜਦੋਂ ਜਿਹੜਾ ਦਾਣੇ ਨੇ ਆਪਣਾ ਪੁੰਗਰ ਕੇ ਫਸਲ ਨੇ ਆਪਣੀ ਨੇ ਧਰਤੀ ਦੇ ਵਿੱਚੋਂ ਬਾਹਰ ਆਉਣਾ ਹੁੰਦਾ। ਜਰਮੀਨੇਸ਼ਨ ਦੀ ਸਟੇਜ ਤੇ ਪੈ ਤਕਰੀਬਨ ਸਾਰਿਆਂ ਦੀ ਕੰਪਲੀਟ ਹੋ ਗਈ ਹੈ। ਤੇ ਦੂਜੀ ਸਟੇਜ ਜਿਹੜੀ ਹੁੰਦੀ ਆ ਉਹ ਹੁੰਦੀ ਹੈ ਸੀ ਆਰ ਆਈ ਕਹਿੰਦੇ ਜਿਹਨੂੰ, ਕਰਾਊਨ ਰੂਟ ਇਨੀਸ਼ੀਏਸ਼ਨ। ਇਹ ਸਟੇਜ ਜਦੋਂ ਆਪਾਂ ਫਸਲ ਨੂੰ ਪਹਿਲਾ ਪਾਣੀ ਲਾਉਂਦੇ ਆ, ਇਹ ਉਸ ਸਮੇਂ ਸਟੇਜ ਦੇ ਵਿੱਚ ਆਪਣੀ ਜਿਹੜੀ ਕਣਕ ਉਹ ਚੱਲ ਰਹੀ ਹੁੰਦੀ ਆ ਤੇ ਜਿਹੜੇ ਆ ਆਪਣੀਆਂ ਰੂਟਸ ਆ, ਜੜ੍ਹਾਂ ਏ, ਉਹਨਾਂ ਨੇ ਡਿਵੈਲਪ ਹੋਣਾ ਹੁੰਦਾ ਪਹਿਲੇ ਪਾਣੀ ਸਮੇਂ। ਤੇ ਜਿਹੜੀ ਤੀਜੀ ਸਟੇਜ ਹੈ ਉਹ ਹੁੰਦੀ ਆ ਆਪਣੀ ਟਿਲਰਿੰਗ ਦੀ। ਟਿਲਰਿੰਗ ਦਾ ਮਤਲਬ ਜਿਹੜੀ ਫਟਾਰੇ ਦੀ, ਜਿਨ੍ਹਾਂ ਬਾਰੇ ਬਹੁਤ ਵੀਰ ਆਪਣੇ ਪੁੱਛਦੇ ਰਹਿੰਦੇ ਆ ਕਿ ਬਾਈ ਫਟਾਰੇ ਲਈ ਕੀ ਪਾਈਏ ਆਪਣੀ ਜਿਹੜੀ ਕਣਕ ਹੈ ਵਧੀਆ ਫਟਾਰਾ ਕਰੇ ਤੇ ਵਧੀਆ ਖੇਤ ਹਰਿਆ ਭਰਿਆ ਆਪਾਂ ਨੂੰ ਦਿਖੇ। ਤੇ ਤੀਜੀ ਸਟੇਜ ਹੁੰਦੀ ਹੈ ਇਹ ਜਿਹੜੀ ਸਟੇਜ ਹੈ, ਤਿੰਨੇ ਸਟੇਜਾਂ ਪੰਦਰਾਂ ਦਿਨਾਂ ਤੋਂ ਸਟਾਰਟ ਹੋ ਕੇ ਪਚਵੰਜਾ ਤੋਂ ਸੱਠ ਦਿਨਾਂ ਤੱਕ ਚੱਲਦੀਆਂ। ਤੇ ਜਦੋਂ ਕਹਿਣ ਦਾ ਮਤਲਬ ਵੀ ਆਪਣੀ ਦੂਜੇ ਪਾਣੀ ਦੇ ਨੇੜੇ ਜਿਹੜੀ ਕਣਕ ਪਹੁੰਚ ਜਾਂਦੀ ਆ ਪਚਵੰਜਾ ਸੱਠ ਦਿਨਾਂ ਤੇ, ਉਦੋਂ ਤੱਕ ਇਹ ਆਪਣੀ ਜਿਹੜੀ ਫਸਲ ਆ ਉਹ ਤਿੰਨੇ ਸਟੇਜਾਂ ਕੰਪਲੀਟ ਕਰ ਲੈਂਦੀ ਆ। ਤੇ ਤਿੰਨੇ ਸਟੇਜਾਂ ਵਿੱਚ ਬਹੁਤ ਭਰਾ ਬੇਲੋੜਾ ਸਮਾਨ ਜਿਹੜੀ ਦੀ ਚੀਜ਼ ਦੀ ਲੋੜ ਨਹੀਂ ਹੁੰਦੀ ਹੈਗੀ, ਬਿਨਾਂ ਮਤਲਬ ਤੇ ਖੇਤਾਂ ਦੇ ਵਿੱਚ ਪਾਈ ਜਾਂਦੇ। ਤੇ ਅਸਲੀ ਜਿਹੜਾ ਮਤਲਬ ਕਿ ਸਟੇਜ ਹੁੰਦੀ ਆ ਉਹ ਹੁੰਦੀ ਆ ਆਪਣੀ ਚੌਥੀ ਸਟੇਜ, ਉਹਨੂੰ ਆਪਾਂ ਜੁਆਇੰਟਿੰਗ ਸਟੇਜ ਕਹਿੰਦੇ ਆ। ਜੁਆਇੰਟਿੰਗ ਸਟੇਜ ਦੇ ਵਿੱਚ ਜਿਹੜੀ ਇਹ ਸੱਠ ਦਿਨਾਂ ਤੋਂ ਸਟਾਰਟ ਹੋ ਕੇ ਆਪਣੀ ਫਸਲ ਦੇ ਵਿੱਚ ਪਝੱਤਰ ਤੋਂ ਲੈ ਕੇ ਅਠੱਤਰ ਦਿਨਾਂ ਦੇ ਵਿੱਚ ਇਹ ਸਟੇਜ ਚੱਲਦੀ ਆ। ਇਹਦੇ ਵਿੱਚ ਜੁਆਇੰਟਿੰਗ ਸਟੇਜ ਵਿੱਚ ਹੁੰਦਾ ਕੀ ਆ? ਜੁਆਇੰਟਿੰਗ ਸਟੇਜ ਵਿੱਚ ਜਦੋਂ ਕਣਕ ਆਪਣੀ ਦੂਜੇ ਪਾਣੀ ਤੇ ਆ ਜਾਂਦੀ ਆ, ਉਹੀ ਸੱਠ ਪੈਂਹਠ ਦਿਨ ਤੇ ਸਟਾਰਟ ਹੋ ਕੇ ਸਟੇਜ ਪਝੱਤਰ ਤੋਂ ਲੈ ਕੇ ਅਠੱਤਰ ਦਿਨ ਚੱਲਦੀ। ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕਣਕ ਨੇ ਆਪਣਾ ਜਿਹੜੀ ਕਣਕ ਦੀ ਨਾਲੀ ਆ ਉਹਦੇ ਵਿੱਚ ਆਪਣਾ ਛਿੱਟੇ ਦੀ ਤਿਆਰੀ ਕਰਨੀ ਇਹ ਕਣਕ ਆਪਣੀ ਉਹ ਸ਼ੁਰੂ ਕਰ ਦਿੰਦੀ ਆ। ਪਰ ਆਪਾਂ ਨੂੰ ਬਾਹਰੋਂ ਤਾਂ ਪਤਾ ਨਹੀਂ ਲੱਗਦਾ ਹੈਗਾ, ਪਰ ਜਿਹੜੀ ਸਟੇਜ ਆ ਉਹ ਸ਼ੁਰੂ ਹੋ ਜਾਂਦੀ ਆ। ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕਣਕ ਨੇ ਇੱਕ ਡਿਸਾਈਡ ਕਰਨਾ ਹੁੰਦਾ ਵੀ ਇੱਕ ਬੂਟੇ ਨੂੰ ਕਿੰਨੇ ਛਿੱਟੇ ਲੱਗਣਗੇ, ਜਾਂ ਇਹ ਆਪਣੇ ਜਿਹੜੀ ਕਣਕ ਨੇ ਗਰੋਥ ਕਰੀ ਆ, ਟਿਲਰਿੰਗ ਕਰੀ ਆ, ਫੁਟਾਰਾ ਕਰਿਆ, ਉਸ ਫੁਟਾਰੇ ਵਿੱਚ ਮੰਨ ਕੇ ਚਲੋ ਜੇ ਆਪਣੇ ਇੱਕ ਬੀਜ ਨੇ ਪੰਦਰਾਂ ਨਾਲੀਆਂ ਦਾ ਫੁਟਾਰਾ ਕਰਿਆ ਤਾਂ ਉਹਦੇ ਵਿੱਚੋਂ ਜਿਹੜੀਆਂ ਬੱਲਾਂ ਉਹ ਕਿੰਨੀਆਂ ਨਾਲੀਆਂ 'ਚ ਭਰਨਗੀਆਂ ਜਾਂ ਕਿੰਨੇ ਉਹਨੂੰ ਛਿੱਟੇ ਲੱਗਣਗੇ। ਇਹਦੀ ਪਛਾਣ ਆਪਾਂ ਕਿੱਦਾਂ ਕਰਨੀ ਆ? ਇਹਦੀ ਪਛਾਣ ਕਰਨੀ ਆ ਵੀ ਜਿੱਦਾਂ ਆਪਣੀ ਹੁਣ ਇਹ ਫਸਲ ਆ ਡੀ ਬੀ ਡਬਲਿਊ ਦੋ ਸੌ ਬਾਈ ਵੈਰਾਈਟੀ ਆ, ਇਹਦੇ ਐਵਰੇਜ ਜਿਹੜੇ ਪੱਤੇ ਆ ਹਰੇਕ ਨਾਲੀ ਨੂੰ ਤਿੰਨ ਤੋਂ ਚਾਰ ਪੱਤੇ ਆ। ਮਤਲਬ ਕਿ ਇਹਦੇ ਵਿੱਚ ਦੋ ਪੱਤੇ ਵਾਲੀਆਂ ਬਹੁਤ ਘੱਟ ਜਾਂ ਜਿਹਨੂੰ ਸਿੰਗਲ ਪੱਤਾ ਏ ਉਹ ਬਹੁਤ ਘੱਟ ਨਾਲੀਆਂ। ਤੇ ਉਹ ਮਤਲਬ ਕਿ ਜਿਹੜੀ ਨਾਲੀ ਨੂੰ ਤਿੰਨ ਤੋਂ ਚਾਰ ਪੱਤੇ ਆ ਉਹਨੇ ਆਪਣਾ ਸੌ ਨੱਬੇ ਤੋਂ ਲੈ ਕੇ ਸੌ ਪਰਸੈਂਟ ਦੇ ਵਿੱਚ ਛਿੱਟਾ ਕੱਢਣਾ ਹੀ ਕੱਢਣਾ। ਜਿਹੜੀ ਨਾਲੀਆਂ ਨੂੰ ਸਿੰਗਲ ਜਾਂ ਇੱਕ ਜਾਂ ਦੋ ਪੱਤੇ ਆ ਉਹ ਜਿਹੜੇ ਬੂਟੇ ਆ ਉਹਨਾਂ ਨੇ ਖਾਲੀ ਰਹਿ ਜਾਣਾ। ਮਤਲਬ ਕਿ ਇਹ ਜੁਆਇੰਟਿੰਗ ਸਟੇਜ ਦੀ ਪਛਾਣ ਕਰਨੇ ਦਾ ਤਰੀਕਾ, ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾਤਰ ਨਾਲੀਆਂ ਨੂੰ ਤਿੰਨ ਤੋਂ ਚਾਰ ਪੱਤੇ ਹੈਗੇ ਆ, ਪ੍ਰੋਪਰ ਟਿਲਰਿੰਗ ਕਰੀ ਵੀ ਆ ਬੂਟੇ ਨੇ, ਜ਼ਿਆਦਾਤਰ ਨਾਲੀਆਂ ਨੂੰ ਤਿੰਨ ਤੋਂ ਚਾਰ ਪੱਤੇ ਹੈਗੇ ਆ, ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡਾ ਝਾੜ ਆ ਜਿਹੜਾ ਉਹ ਆਟੋਮੈਟਿਕ ਵਧੀਆ ਰਹੂਗਾ। ਪਰ ਜੇ ਉਹ ਝਾੜ ਜਿੱਕਣਾ ਆਪਾਂ ਸੋਚਦੇ ਵੀ ਦਾਣੇ ਵੀ ਆਪਣੇ ਵਜਨਦਾਰ ਹੋਣ, ਵਧੀਆ ਹੋਣ, ਚਮਕ ਦਮਕ ਵਾਲੇ ਐਨ ਘੈਂਟ ਹੋਵੇ, ਵੀ ਪਿੱਸਾ ਦਾਣਾ ਨਾ ਫਸਲ ਦੇ ਵਿੱਚ ਹੋਵੇ, ਜਿਹਨੂੰ ਆਪਾਂ ਮਰਿਆ ਵਾ ਦਾਣਾ ਵੀ ਕਹਿ ਦਿੰਦੇ ਆ, ਉਹਦੇ ਵਾਸਤੇ ਆਪਾਂ ਜਿਹੜੀ ਜੁਆਇੰਟਿੰਗ ਸਟੇਜ ਆ, ਜਦੋਂ ਦੂਜਾ ਪਾਣੀ, ਹੁਣ ਕਈ ਭਰਾ ਤਾਂ ਲਾਉਣਾ ਸਟਾਰਟ ਕਰਤਾ, ਬਹੁਤ ਬੰਦੇ ਦੱਸੀ ਜਾਂਦੇ ਵੀ ਦੂਜੇ ਪਾਣੀ 'ਤੇ ਆਹ ਸਪਰੇਅ ਕਰ ਦਿਓ, ਉਹ ਕਰ ਦਿਓ, ਵੱਧ ਵਾਧੂ ਆਪਾਂ ਨੂੰ ਖਰਚੇ ਵਾਲੀ ਸਪਰੇਅ ਕਰਨ ਦੀ ਲੋੜ ਨਹੀਂ। ਆਪਾਂ ਜਿਹੜੀ ਤੁਹਾਨੂੰ ਇੱਕ ਸਸਤੀ ਤੇ ਕਾਰਗਰ ਸਭ ਤੋਂ ਵਧੀਆ, ਜਿਹੜੀ ਜ਼ਿਆਦਾਤਰ ਨੂੰ ਪਤਾ ਹੈ ਪਰ ਉਹਦੀ ਸਟੇਜ ਨਹੀਂ ਪਤਾ ਹੁੰਦਾ ਵੀ ਉਹ ਕਿਹੜੇ ਸਮੇਂ ਵਰਤਣੀ ਹੈ, ਤੇ ਆਪਾਂ ਉਹ ਚੀਜ਼ ਤੁਹਾਨੂੰ ਦੱਸਣੀ ਹੈ। ਜਦੋਂ ਹੁਣ ਆਪਣੀ ਕਣਕ ਹੈ ਜਿਹੜੀ ਦੂਜੇ ਪਾਣੀ 'ਤੇ ਆਣ ਖੜ੍ਹੀ ਹੈ, ਹਲੇ ਦੂਜੇ ਪਾਣੀ ਕਿਸਾਨ ਵੀਰ ਮਤਲਬ ਕਿ ਕਣਕਾਂ ਆ ਗਈਆਂ ਜ਼ਿਆਦਾਤਰ, ਪਰ ਪੰਜ ਚਾਰ ਦਿਨ ਦੀ ਵੇਟ ਕਰ ਰਹੇ ਹਾਂ ਵੀ ਹੋ ਸਕਦਾ ਸ਼ਾਇਦ ਬਾਰਿਸ਼ ਹੋ ਜੇ ਜਾਂ ਹਲਕੀ ਫੁਲਕੀ ਖੇਤਾਂ ਦੇ ਵਿੱਚ ਗਿੱਲ ਹੈਗੀ ਆ। ਹਲੇ ਆਪਾਂ ਵੀ ਜਿਹੜਾ ਦੂਜਾ ਪਾਣੀ ਆ ਉਹ ਪਹਿਲੀ ਤਰੀਕ ਤੋਂ ਬਾਅਦ ਆਪਾਂ ਲਾਉਣਾ ਸਟਾਰਟ ਕਰ ਦੇਣਾ। ਤੇ ਉਸ ਸਟੇਜ 'ਤੇ ਆਪਾਂ ਕਰਨਾ ਕੀ ਆ, ਆਪਾਂ ਉਹਦੇ ਵਿੱਚ ਸਿਰਫ ਤਿੰਨ ਕਿਲੋ ਡੀ ਏ ਪੀ ਛੇ ਤੋਂ ਸੱਤ ਘੰਟੇ ਘੋਲ ਕੇ ਤੇ ਚਾਰ ਕਿਲੋ ਯੂਰੀਆ ਨਾਲ ਹੀ ਆਪਾਂ ਅਲੱਗ-ਅਲੱਗ ਘੋਲ ਬਣਾ ਕੇ ਉਹਨੂੰ ਇੱਕ ਸੌ ਵੀਹ ਪੱਚੀ ਜਾਂ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਕੇ ਆਪਾਂ ਏਕੜ ਦੇ ਹਿਸਾਬ ਨਾਲ ਸਪਰੇਅ ਕਰਨੀ ਆ, ਜਿਹਦੇ ਨਾਲ ਆਪਣੀ ਫਸਲ ਨੂੰ ਜਿਹੜੀ ਇਸ ਸਟੇਜ 'ਤੇ ਆ ਪ੍ਰੋਪਰ ਤਾਕਤ ਮਿਲ ਜਾਣੀ। ਜਿਹੜੇ ਕਿਸਾਨ ਭਰਾਵਾਂ ਨੇ ਡੀ ਏ ਪੀ ਪਹਿਲਾਂ ਵਧੀਆ ਪਾਈ ਹੈ ਜਾਂ ਪੋਟਾਸ਼ ਆਪਣੇ ਖੇਤ ਦੇ ਵਿੱਚ ਪਾਈ ਆ, ਉਹਨਾਂ ਨੂੰ ਇਸ ਚੀਜ਼ ਦੀ ਲੋੜ ਨਹੀਂ। ਆਪਣੇ ਖੇਤ ਦੇ ਵਿੱਚ ਜਿਹੜੇ ਆਪਣੇ ਪੱਤੇ ਦੇਖ ਲਿਓ ਵੀ ਕੀ ਹਿਸਾਬ ਕਿਤਾਬ ਆ, ਕਣਕ ਪੀਲੀ ਤਾਂ ਨਹੀਂ ਪਈ ਹੈਗੀ ਜਾਂ ਕਣਕ ਦਾ ਰੰਗ ਰੂਪ ਵਧੀਆ, ਫਿਰ ਇਹ ਚੀਜ਼ ਦੀ ਲੋੜ ਨਹੀਂ। ਪਰ ਜੇ ਕਣਕਾਂ ਜੇ ਫਿਰ ਵੀ ਤੁਸੀਂ ਸੋਚਦੇ ਵੀ ਚਲੋ ਆਪਾਂ ਕਰ ਦੇਣੀ ਕਿਉਂਕਿ ਇਹਦਾ ਸਾਈਡ ਇਫੈਕਟ ਜਾਂ ਗਲਤ ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ, ਕਰ ਦੋ ਤਾਂ ਵੀ ਵਧੀਆ ਗੱਲ ਆ। ਤਿੰਨ ਕਿੱਲੋ ਜਿਹੜੀ ਡੀ ਏ ਪੀ ਆ ਉਹ ਆਪਾਂ ਚਾਰ ਕਿੱਲੋ ਯੂਰੀਆ ਅਲੱਗ ਘੋਲ ਕੇ ਤੇ ਤਿੰਨ ਕਿੱਲੋ ਡੀ ਏ ਪੀ ਤੇ ਹੋ ਜੇ ਤੁਸੀਂ ਚਾਹੁੰਦੇ ਵੀ ਪੋਟਾਸ਼ ਦਾ ਪੋਟਾਸ਼ ਦੀ ਵੀ ਆਪਾਂ ਘਾਟ ਪੂਰੀ ਕਰਨੀ ਆ, ਤਾਂ ਵਿੱਚ ਇਹਦੇ ਨਾਲ ਆਪਾਂ ਐਨ ਪੀ ਕੇ ਜਿਹੜਾ ਵੀਹ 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 ਐਨ ਪੀ ਕੇ ਆ, ਉਹ ਆਪਾਂ ਪਾ ਸਕਦੇ ਹਾਂ, ਜਾਂ ਜ਼ੀਰੋ ਬਵੰਜਾ ਚੌਂਤੀ ਦੋ ਕਿਲੋ ਪਰ ਏਕੜ ਦੇ ਹਿਸਾਬ ਨਾਲ ਨਾਲ ਹੀ ਆਪਾਂ ਅਲੱਗ-ਅਲੱਗ ਘੋਲ ਬਣਾ ਕੇ ਕਰਨੇ ਦੇ ਟਾਈਮ ਪੰਪ 'ਚ ਇਕੱਠੇ ਪਾ ਕੇ ਆਪਾਂ ਸਪਰੇਅ ਕਰ ਦਈਏ, ਤਾਂ ਬਹੁਤ ਘੈਂਟ ਰਿਜ਼ਲਟ ਮਿਲਦੇ ਆਪਾਂ ਨੂੰ, ਜਿੱਦਾਂ ਜਿਹਦੇ ਨਾਲ ਆਪਣੇ ਝਾੜ ਤੇ ਫਰਕ ਪੈਂਦਾ। ਤੇ ਜਿਹੜੀ ਆਪਣੀ ਫਸਲ ਹੈ, ਫਸਲ ਦੀ ਜਿਹੜੀ ਆਪਣੀ ਚੌਥੀ ਸਟੇਜ ਆ, ਜੁਆਇੰਟਿੰਗ ਸਟੇਜ ਆ, ਇਹਦੇ ਵਿੱਚ ਜਿਹੜਾ ਫਸਲ ਨੂੰ ਆ ਪ੍ਰੋਪਰ ਖੁਰਾਕ ਮਤਲਬ ਕਿ ਮਿਲ ਜਾਂਦੀ ਹੈ ਤੇ ਬੂਟਾ ਜਿਹੜਾ ਸਟ੍ਰੈਸ ਫ੍ਰੀ ਹੋ ਜਾਂਦਾ, ਉਹ ਟੈਨਸ਼ਨ ਚੋਂ ਬਾਹਰ ਨਿਕਲ ਜਾਂਦਾ, ਕਿਉਂਕਿ ਉਹਨੂੰ ਜਿਹੜੇ ਲੋੜੀਂਦੇ ਤੱਤ ਆ ਉਹ ਮਿਲ ਜਾਂਦੇ ਆ। ਤੇ ਜੁਆਇੰਟਿੰਗ ਸਟੇਜ ਤੇ ਬਹੁਤ ਜ਼ਿਆਦਾ ਜਿਹੜੀ ਤੱਤਾਂ ਦੀ ਲੋੜ ਹੁੰਦੀ ਹੈ, ਉਹ ਫਾਸਫੋਰਸ ਤੇ ਨਾਈਟ੍ਰੋਜਨ ਤੇ ਪੋਟਾਸ਼, ਤਿੰਨਾਂ ਤੱਤਾਂ ਦੀ ਬਹੁਤ ਲੋੜ ਹੁੰਦੀ ਆ। ਜੇ ਇਸ ਸਮੇਂ ਪ੍ਰੋਪ ਇਹ ਫਸਲ ਨੂੰ ਆਪਣੀ ਨੂੰ ਪ੍ਰੋਪਰ ਮਾਤਰਾ 'ਚ ਤਿੰਨੇ ਤੱਤ ਮਿਲ ਜਾਣ, ਤਾਂ ਆਪਣਾ ਝਾੜ ਆਟੋਮੈਟਿਕ ਵਧੀਆ ਹੋ ਜਾਂਦਾ। ਤੇ ਬਾਕੀ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪਾਂ ਬਾਈ ਤੁਹਾਡੇ ਲਈ, ਜਿਹਦੇ ਨਾਲ ਤੁਹਾਡਾ ਫਾਇਦਾ ਹੋ ਸਕੇ, ਆਪਾਂ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਤੇ ਮਿਲਾਂਗੇ ਬਾਈ ਆਪਾਂ ਅਗਲੀ ਵੀਡੀਓ ਦੇ ਵਿੱਚ। Thank you.